ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਵੱਛੀਆਂ ਦਿਖਾਉਣੀਆਂ ਐਚਐਫ ਚੰਗੇ ਰਿਕਾਰਡ ਵਾਲੀਆਂ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈਗਾ 97355086, ਵੱਡੇ ਭਰਾ ਨੰਬਰ ਹੈ ਜੀ।
ਜੀ, ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖ ਰਹੇ ਹਾਂ, ਇਹਦੀ ਕੀ ਡਿਟੇਲ ਆ ਗਈ ਵੀਰੇ?
ਡਿਟੇਲ ਵੀਰੇ ਆਪਾਂ ਤਿੰਨੇ ਲਈਆਂ ਨੇ ਇੱਕੇ ਫਾਰਮ ਚੋਂ।
ਅੱਛਾ, ਇਕੱਠੇ ਹੀ ਦੜਾ ਮਾਰ ਲਿਆ।
ਉਹ ਲਈਆਂ ਨੇ ਆਪਾਂ ਚਾਰ ਨੇਗੀਆਂ, ਇੱਕ ਇਹਨਾਂ ਦੇ ਵਿੱਚੋਂ ਜਿਹੜੀ ਇੱਕ ਨੰਬਰ ਤੇ ਆਉਂਦੀ ਹੈਗੀ, ਉਹਦੀ ਆਪਾਂ ਮਾਂ ਵੀ ਨਾਲ ਹੀ ਲਈ ਹੈਗੀ।
ਅੱਛਾ। ਅੱਛਾ।
ਤੇ ਉਹ ਮੰਨ ਕੇ ਚੱਲ ਵੀ ਵੱਛੀ ਹੈਗੀ ਸਾਲ ਦੀ।
ਅੱਛਾ।
ਉਹਦੀ ਮਾਂ ਵੀ ਇਹ ਦਿਖਾਈ ਜੀ ਜਾਈ।
ਅੱਛਾ।
ਹਾਂ, ਪਹਿਲਾਂ ਉਹਦੀ ਇੱਕ ਨੰਬਰ ਵਾਲੀ ਦੀ ਮਾਂ ਦਿਖਾ ਦੇ।
ਅੱਛਾ, ਇਹ ਆ ਗਈ ਉਹ ਸਿਰੇ ਵਾਲੀ ਵੱਛੀ ਦੀ ਮਾਂ, ਹਨਾ?
ਹਾਂ ਬਈ, ਜਿਹੜੀ ਖਾਲੀ ਹੈ ਵੱਛੀ, ਉਹਦੀ ਮਾਂ ਹੀ ਮੰਨ ਕੇ ਪਲੂਨ ਇਹਨੇ ਮੰਨ ਕੇ ਚੱਲ ਵੀ 33 34 ਕਿਲੋ ਮਾਲਕ ਨੇ ਦੱਸੇ ਵੀ ਦੁੱਧ ਦਿੱਤਾ ਹੈਗਾ।
ਅੱਛਾ ਜੀ, ਇਹ ਵੀ ਵਿਕਰੀ ਲਈ ਹਾਜ਼ਰ ਆ, ਹਨਾ?
ਇਹ ਵੀ ਵਿਕਰੀ ਲਿਆ ਯਾਰ, ਆਪਾਂ ਪਾਰਟ ਆਪਾਂ ਕੱਲੀ ਦਾ ਬਣਾਉਣਾ ਅੱਡ।
ਤੇ ਬਾਈ ਜਿਹੜੀ ਪਹਿਲੇ ਨੰਬਰ ਵਾਲੀ ਵੱਛੀ ਦੇਖ ਰਹੇ ਆ, ਇਹਦੀ ਉਮਰ ਕਿੰਨੀ ਕੁ ਆ ਗਈ ਜੀ?
ਇਹ ਬਈ ਸਾਲ ਦੀ ਹੈਗੀ।
ਅੱਛਾ, 1 ਸਾਲ ਦੀ ਇਹਦੀ ਉਮਰ ਹੈਗੀ। ਮਾਂ ਆਪਾਂ ਦਿਖਾਤੀ, ਕੀ ਰਿਕਾਰਡ ਇਹਦੀ ਮਾਂ ਦਾ?
ਤੇ ਮਾਂ ਦਾ ਬਈ 34 ਕਿਲੋ ਤਾਂ ਪਹਿਲਾਂ ਨੇ।
ਅੱਛਾ, ਪਲੂਣ ਦਾ ਦੁੱਧ ਉਸ ਬੈੜ ਦਾ ਪਾਇਆ ਵਾ 34 ਕਿਲੋ।
34 ਕਿਲੋ ਬਾਈ।
ਹੁਣ ਦੂਜਾ ਸੂਆ ਸੂਰੀ ਹੈ, ਏਜ ਲਗਭਗ ਇਹਦੀ ਫਿਰ 10 11 12 ਕੁ ਮਹੀਨੇ ਹੋਊ, ਹਨਾ?
ਹਾਂ, 12 ਮਹੀਨੇ ਦੇ ਉੱਤੇ ਆ ਬਾਈ ਇਹਦੀ।
ਅੱਛਾ, 12 ਮਹੀਨੇ ਤੇਜ ਹੈ, ਦੰਦੋਂ ਖੀਰੀ ਬਿਲਕੁਲ, ਹਨਾ?
ਹਾਂ ਬਿਲਕੁਲ ਖੀਰਾ ਬਾਈ, ਆਪ ਇਹ ਪਾਈਪਰ ਦੀ ਹੈਗੀ।
ਸੋ ਥਣ ਦੇਖੋ। ਅੱਛਾ, ਆਪ ਆ ਗਈ ਪੈਪਰ ਦੀ। ਤੇ ਬਾਕੀ ਬਿਊਟੀ ਵਗੈਰਾ ਚਾਰ ਚੰਨ ਚਾਰੇ ਪਾਸਿਓ ਓਕੇ, ਹੱਥ ਧਰਾ ਤਾਂ ਕਿਸੇ ਪਾਸਿਓ ਹੈ ਨਹੀਂ ਗੀ ਜਮਾ, ਹਨਾ?
ਹਾਂਜੀ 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 ਬਾਈ।
ਤੇ ਇਹਦੀ ਗੱਲ ਕਰੀਏ ਆਪਾਂ ਵੀ ਕਿਹੜਾ ਸੀਮਨ ਦੱਸਿਆ ਆਪ ਇਹ?
ਇਹ ਪਾਈਪਰ ਦੀ ਹੈ ਵੀਰੇ ਆਪ ਇਹ।
ਅੱਛਾ, ਪੈਪਰ ਦੀ ਆ ਗਈ ਆਪ ਇਹ।
ਹਾਂਜੀ।
ਤੇ ਸੋ ਫਿਰ ਫੇਸ ਕੁਆਲਿਟੀ ਵਗੈਰਾ ਦੇਖੋ ਸੋਹਣੀ ਸਾਫ, ਸੋ ਫਿਰ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਨੋਜ਼ ਪੈਨ ਵਗੈਰਾ ਦੇਖੋ, ਸੋਹਣੀ ਜਾਤ ਪਾਤ ਵਾਲੀ ਵੱਛੀ ਆ।
ਉਹ ਬੱਲੇ।
ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ ਕਹਿੰਦਾ ਬਾ, ਕਿਸੇ ਪਾਸਿਓਂ ਕੋਈ ਮਾਈਨਸ ਪੁਆਇੰਟ ਤਾਂ ਹੈ ਨਹੀਂ। ਬਾਕੀ ਗੁਲਾਬੀ ਪਣ ਵਗੈਰਾ ਚੰਗਾ ਇਹਦੇ ਵਿੱਚ ਸ਼ੋਅ ਹੁੰਦਾ। 34 35 ਕਿਲੋ ਦੀ ਮਾਂ ਦਾ ਰਿਕਾਰਡ ਆ। ਤੇ ਰੇਟ ਵਗੈਰਾ ਬਾਈ ਜੀ ਕੀ ਹੈਗੇ ਇਹਦੇ?
ਰੇਟ ਵੀਰੇ ਇਹਨਾਂ ਦਾ ਆਪਾਂ ਕਰਾਂਗੇ ਫੋਨ ਤੇ ਤੇ ਥਣ ਇਹਨਾਂ ਦੇ ਚਾਰ ਹੀ ਹੋਣਗੇ, ਠੀਕ ਹੈ ਨਾ ਗੱਲ, ਕੋਈ ਪੰਜਵੀਂ ਸਾਂਖ ਨਹੀਂ ਹੋਣੀਗੀ।
ਜੀ। ਅੱਛਾ ਜੀ।
ਆ ਮੰਨ ਕੇ ਚੱਲ ਵੀ ਡੇਢ ਕੁ ਮਹੀਨਾ ਸਾਂਭ ਕੇ ਬੰਦਾ ਇਹਦੀ ਜਿਵੇਂ ਮਰਜ਼ੀ ਆਈ ਕਰਵਾ ਦੇ ਵੱਛੀ ਦੀ।
ਅੱਛਾ, ਡੇਢ ਕੁ ਮਹੀਨਾ ਸਾਂਭ ਕੇ ਵੱਛੀ ਬਿਲਕੁਲ।
ਬਸ ਦੋ ਕੱਟੀ ਖਾਣੇ ਵੀਰੇ ਹੁਣ ਤਾਂ ਇਹਨੇ।
ਅੱਛਾ, AI ਲੈਣ ਦੇ ਕਾਬਲ ਹੋ ਜੀ 2 ਕੁ ਮਹੀਨਿਆਂ ਨੂੰ ਜੀ।
ਕਾਬਲ ਹੈ ਵੀਰੇ, ਕਾਬਲ ਆ ਗਈ, ਠੀਕ ਹੈ ਨਾ ਗੱਲ।
ਸੋ ਬਾਕੀ ਵੱਛੀ ਦੀ ਨੋਜ਼ ਪੈਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਕਿਸੇ ਪਾਸਿਓਂ ਹੱਥ ਤਰਾ ਹੈ ਨਹੀਂ। ਪਹਿਲੇ ਨੰਬਰ ਵਾਲੀ ਪੂਰੀ ਜਾਤ ਪਾਤ ਦੇ ਵਿੱਚ, ਬਰੀਡ ਕੁਆਲਿਟੀ ਦੇ ਵਿੱਚ ਆ ਗਈ ਹੈ, ਸੀਮਨ ਦੀ ਚੰਗੇ ਦੀ ਵਧੀਆ, ਹਨਾ?
ਹਾਂ ਬਾਈ,
ਤੇ ਅੱਗੇ ਆ ਗਈ 2 ਨੰਬਰ, ਇਹਦੀ ਜਾਣਕਾਰੀ ਜੀ।
ਉਹ ਸੇਮ ਹੀ ਸੀਮਨ ਦੀਆਂ ਨੇ ਬਾਈ, ਇਹ ਵੀ ਪਾਈਪਰ ਦੀ ਹੈਗੀ।
ਅੱਛਾ, ਇਹ ਵੀ ਉਸੇ ਫਾਰਮ ਚ ਆਈ ਹੈ ਨਾ?
ਉਸੇ ਫਾਰਮ, ਇੱਕੇ ਫਾਰਮ ਚ ਲਈਆਂ ਨੇ ਵੀਰੇ ਚਾਰ ਹਜੇ ਪੂਰਾ ਬਾਈ ਲਿਆ ਨਹੀਂ ਪ੍ਰੋਪਰ ਇਹਨਾਂ ਦਾ ਬਾਈ।
ਅੱਜ ਗੋਬਰ ਵਗੈਰਾ ਲੱਗਿਆ, ਨਵਾਈ ਨਹੀਂ ਗੇਲ ਚੱਜਣਾ ਇਹ ਤਾਂ, ਹਨਾ? ਜੀ।
ਇਹਦੇ ਵੀ ਚਾਰ ਹੀ ਖਾਣੇ ਅੰਚਲ ਪੂਰੇ ਨੇ ਬਾਈ ਇਹ।
ਅੱਛਾ, ਇਹ ਇਹਦੇ ਕਾ।
ਹੀਟ 'ਚ ਕਹਿੰਦੇ ਇੱਕ ਵਾਰੀ ਵੀ ਨਹੀਂ ਆਈ ਇਹਦੇ, ਉਹ ਤਾਂ ਛੋਟੀ ਹੋਈ ਹੈ ਬੱਸੀ, ਮਾੜੇ ਦੰਦ ਪੱਟਦੇ ਬਾਈ ਇਹਦੇ।
ਅੱਛਾ, ਹੀਟ ਵਾਲੇ ਦੀ ਕਰਾਈ ਨਹੀਂ, ਇਹ ਤਾਂ ਪਤੇ ਦੰਦੋਂ ਖੀਰੀਆਂ ਹੈ।
ਆਪ ਵੀ ਇਹ ਪਾਈਪਰ ਦੀ ਮਾਂ ਦੀ 40 1 16 ਦੀ ਜੀ ਬਾਈ।
ਅੱਛਾ, ਆਪੇ ਪੈਪਰ ਦੀ ਆ, ਮਾਂ ਇਹਦੀ 40 1 16 ਦੀ। ਕੀ ਰਿਕਾਰਡ ਹੈ ਇਹਦੀ ਮਾਂ ਦਾ?
ਰਿਕਾਰਡ ਦਾ ਪਹਿਲਾਂ ਦਾ ਜੀ ਮਾਂ ਦਾ ਬਾਈ 37 ਤੋਂ ਪਲੱਸ ਰਿਹਾ ਹੋਇਆ ਮਾਲਕਾਂ ਦੱਸਣ ਨੂੰ ਸਾਰਾ ਆਪਣੇ ਕੋਲ।
ਅੱਛਾ, 37 ਕਿਲੋ ਤੋਂ ਅਬੱਬ ਇਹਦੀ ਮਾਂ ਦਾ ਰਿਕਾਰਡ ਰਿਹਾ ਵਾ।
ਫਸਟ ਟਾਈਮਰ ਦਾ ਬਾਈ। ਦੇਖਿਆ ਹਲੇ ਖੀਰੀ ਆ ਬਾਈ।
ਦੰਦੋ ਬਿੱਲ।
ਖੀਰੀ ਆ ਬਾਈ। ਇਹ ਖੀਰੀ ਆ, ਮੰਨ ਕੇ ਚੱਲ ਵੀ ਇਹ ਆਈ ਹੋ ਜੂ ਇਹਦੀ।
ਅੱਛਾ ਜੀ, ਇਹਨਾਂ ਜੋੜੇ ਦਾ ਰੇਟ ਇਕੱਠਾ ਕਰਾਂਗੇ ਆਪਾਂ,
ਹਾਂ, ਮੜੀ ਖੋਲ ਦੇ। ਜੋੜੇ ਦਾ ਰੇਟ ਬਾਈ ਇਕੱਠਾ ਕਰ ਲਾਂਗੇ ਇਹਨਾਂ ਦਾ, ਫੋਨ ਤੇ ਰਹੂਗਾ ਵੀਰੇ।
ਰੇਟ ਫੋਨ ਤੇ ਰਹੂਗਾ। ਸੋ
ਕੱਲੀ ਕੱਲੀ ਕਿਹਨੇ ਲੈਣੀ ਆ ਅਲੱਗ ਰੇਟ ਹੋ ਜੂਗਾ, ਜੇ ਕਿਸੇ ਨੇ ਇਕੱਠੀਆਂ ਤਿੰਨੇ ਲੈਣੀਆਂ ਨੇ ਤਾਂ ਆਪਾਂ ਤਿੰਨੇ ਇਕੱਠੀਆਂ ਭਾਣਾ ਦੇ ਦਾਂਗੇ ਬਾਈ।
ਜੀ,
ਕਿਵੇਂ ਵੀਰ ਨੇ ਫਾਰਮ ਤਿਆਰ ਕਰਨਾ ਹੈਗਾ, ਕੋਈ ਐ ਨਹੀਂ ਹੋਣਗੇ ਮੋਟੇ ਥਾਣੇ ਜਾਂ ਉਹ ਹਨਾ, ਜਿਵੇਂ ਫਿੱਟ ਫਿੱਟ ਲੇਵੇ ਨੰਗੀਆਂ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਸਾਈ ਨਹੀਂ। ਅੱਛਾ,
ਨਾਰਮਲੀ ਇਹ ਬੱਸੀਆਂ ਬਾਈ ਐ ਮੰਨ ਕੇ ਚੱਲ ਵੀ ਫਸਟ ਟਾਈਮਰ 'ਚ ਇਹ 30 ਤੋਂ ਪਲੱਸ ਪਲੱਸ ਹੀ ਚੱਲਣਗੀਆਂ ਬੱਸੀਆਂ ਨਾਰਮਲੀ।
ਅੱਛਾ, 30 ਤੋਂ ਅਬਵ ਵਾਲੀਆਂ ਬੱਚੀਆਂ।
ਆ ਬਾਬਾ ਵਾਲੀਆਂ ਬੱਸੀਆਂ ਨੇ ਬਾਈ ਹੈਗੀਆਂ ਨਹੀਂ ਆ।
ਅੱਛਾ, ਦੋਨੇ ਇਹ ਹੈਗੀਆਂ ਗੀਆਂ ਤੇ ਜੀ।
ਹਾਂਜੀ ਬਾਈ ਜੀ, ਇੱਕ ਵਾਰੀ ਵੀ ਹੀਟ 'ਚ ਨਹੀਂ ਆਈ ਇਹ। ਹੁਣ ਇਹ ਬਾਹ ਮੰਨ ਕੇ ਚੱਲ ਵੀ ਉਹ ਕਹਿੰਦੇ ਵੀਰ ਕਹਿੰਦੇ ਵੀ ਅਸੀਂ ਸੈਂਟਰੋਂ ਕਰਾਤੀ ਸੀ ਕਿਰਾ, ਠੀਕ ਹੈ ਨਾ ਗੱਲ, ਵੀ ਉਹਨੇ ਇੱਕ ਵਾਰ ਸੋਮਵਾਰ ਨੂੰ ਕਰੀ ਗਈ, ਹੁਣ ਦੁਬਾਰੇ ਸੋਮਵਾਰ ਨੂੰ ਦੁਬਾਰੇ ਸੈਂਟਰ ਕਰਾ ਕੇ ਵੀ ਦੁਬਾਰਾ ਮੰਨ ਕੇ ਪਹਿਲੇ ਹੀ ਸੀਮਟ ਦੇ ਸੈਕਸਟ ਲਵਾ ਦੇ ਬੰਦਾ, ਤਾਂ ਵੀ ਐ ਮੰਨ ਕੇ ਫਰੈਸ਼ ਹੈ ਵੀਰੇ ਜਮਾਈ, ਇੱਕ ਵਾਰੀ ਹੀਟ 'ਚ ਵੀ ਨਹੀਂ।
ਅੱਛਾ, ਵੀ ਜਮਾ ਫਰੈਸ਼ ਆ ਜਮਾ
ਆਪਾਂ ਚੈੱਕ ਕਰਾ ਕੇ ਲਿਆਏ ਅੰਦਰੋਂ ਪ੍ਰੋਪਰ ਆਪਾਂ, ਉਹ ਬੰਦਾ ਬੇਫਿਕਰ ਹੋ ਜੀ।
ਜੀ, ਉਹ ਗੱਲ ਬੰਦਾ ਬੇਫਿਕਰ ਹੋ ਜੇ। ਅੱਛਾ, 3 ਨੰਬਰ ਤੇ ਆ ਗਈ, ਇਹਦੀ ਜਾਣਕਾਰੀ ਕੀ ਆ?
ਇਹ ਵੀ ਦੰਦੋ ਬਾਈ ਖੀਰੀ ਹੈਗੀ, 3 ਮਹੀਨੇ ਦੇ ਉੱਤੇ ਗੱਭਣ ਹੈਗੀ ਇਹ, 5-4 ਦਿਨ।
ਅੱਛਾ ਅੱਛਾ ਅੱਛਾ, ਗੱਬਣ ਚੈੱਕ ਕਨਫਰਮ ਆ ਜਾਵਾਂ
ਹਾਂਜੀ ਹਾਂਜੀ, ਆਪ ਇਹ ਹੌਟ ਸਟਾਰ ਦੀ ਹੈਗੀ ਤੇ ਐ ਮੰਨ ਕੇ ਇਹ 44 33 ਤੋਂ ਗੱਭਣਾ ਵੀਰੇ ਇਹ, ਸਰਕਾਰੀ ਸੀਮੈਂਟ ਤੋਂ 66 ਤੋਂ
ਜੀ। ਅੱਛਾ, ਇਹ 44 33 66 ਸਰਕਾਰੀ ਸੀਮਨ ਤੋਂ ਗੱਬਣ ਆ, ਦੰਦੋ ਖੀਰੀ ਆ।
ਗੱਭਣਾ ਵੀਰੇ। ਦੰਦੋਂ ਕਨਫਰਮ ਖੀਰੀ ਹੈ, ਦੰਦ ਪੱਟ ਕੇ ਵੀ ਦਿਖਾ ਦਿੰਦੇ, ਦੰਦ ਪੱਟ ਕੇ ਦਿਖਾ ਦੇ ਬਾਈ।
ਅੱਛਾ, ਆਪਾਂ ਚੈੱਕ ਕਰਵਾ ਕੇ ਲਿਆਂਦੀ ਆ।
ਹਾਂ, ਇਹਨਾਂ ਦੀ ਜਨਮ ਡੇਟ ਵੀ ਆਪਣੇ ਕੋਲ ਹੀ ਨਾ ਬੱਚਿਆਂ ਦੀ,
ਅੱਛਾ, ਬਾਇਓ ਡਾਟਾ ਆਪਣੇ ਕੋਲ ਫੋਨ 'ਚ ਸਾਰਾ ਸੇਵ ਆ ਹਨਾ
ਸਾਰਾ ਆਪਣੇ ਕੋਲ ਦਿੱਤਾ ਵੀਰੇ ਮਾਲਕਾਂ ਨੇ ਆਪਾਂ ਨੂੰ, ਠੀਕ ਹੈ ਨਾ ਗੱਲ।
ਜੀ। ਜੀ।
ਤੇ ਐ ਮੰਨ ਕੇ ਚੱਲ ਇਹ ਜੀ 1/11/25 ਦੀ ਹੈ ਬਾਈ ਇਹਦੀ
ਅੱਛਾ, 1/11/25 ਦੀ ਇਹਦੀ AI ਹੋਈ ਹੋਈ ਆ।
ਹੋਈ ਹੈ ਬਾਈ। ਹੁਣ 3 ਮਹੀਨੇ ਪ੍ਰੋਪਰ ਹੋ ਗਏ, ਅੱਜ 6 ਹੋ ਗਈ ਤੇ ਆ 5 ਦਿਨ ਉੱਤੋਂ ਦੀ ਲੰਘੇ ਬਾਈ ਇਹਦੇ, 3 ਮਹੀਨੇ ਦੇ ਉੱਤੇ ਉੱਤੇ ਹੈਗੀ ਇਹ 5 ਦਿਨ।
ਅੱਛਾ ਜੀ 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 ਜੀ।
ਹਾਂ, ਦੰਦੋਂ ਕਨਫਰਮ ਖੀਰੀ ਹੈ ਵੀਰੇ, ਚੈੱਕ ਕਰਾਈ ਵੀ 3 ਤੋਂ ਪਲੱਸ ਗੱਭਣਾ ਵੀਰੇ ਇਹ ਖੀਰੀ ਬਾਈ।
ਅੱਛਾ, ਦੰਦੋ, ਅੱਛਾ, ਦੰਦੋ ਕਨਫਰਮ ਆ ਗਈ ਇਹ ਖੀਰੀ
ਖੀਰੀ ਹੋਈ ਲਗਭਗ ਇਹਨੇ ਸੂਪਣਾਗਾ, ਐ ਮੰਨ ਕੇ ਚੱਲ ਵੀ ਚੜ੍ਹਦੇ ਸਿਆਲ ਚ ਵਧੀਆ ਬੱਸੀ ਮੂਹਰੇ ਰੁੱਤ ਚ ਸੂਣ ਵਾਲੀ ਹੈਗੀ।
ਜੀ।
ਕੋਈ ਕੇਅਰ ਕਰ ਲੂਗਾ ਉਹਦਾ, ਐ ਮੰਨ ਕੇ ਚੱਲ ਬਾਈ 2 ਤੋਂ ਬਾਹਰ ਵਾਲੀ ਬੱਸੀ ਹੈ, 2 ਲੱਖ ਤੋਂ।
ਅੱਛਾ, ਜੇ ਕੋਈ ਵੀਰ ਤਿੰਨੇ ਇਕੱਠੀਆਂ ਭਾਲਦਾ ਹੋਇਆ ਆਪਾਂ ਦੇ ਦਾਂਗੇ
ਤਿੰਨੇ ਇਕੱਠੀਆਂ ਦੇ ਦਾਂਗੇ ਵੀਰੇ ਆਪਾਂ,
ਜੀ, ਉਹ ਜਿਹਾ ਭਾਅ ਪਰਤਾ ਬਣਾ ਦਾਂਗੇ ਬੰਦੇ ਨਾਲ ਜੀ।
ਹੋਰ ਦਾ ਆਪਾਂ ਪੜਤਾ ਬਣਾ ਦਾਂਗੇ ਵੀਰੇ ਆਪਾਂ, ਕਿਉਂਕਿ ਆਪਣੇ ਤਿੰਨ ਵੇਚਦੀਆਂ ਨਹੀਂ, ਅਗਲੇ ਦਾ ਫਾਰਮ ਬਣਦਾ ਹਨਾ, ਵੀ ਬੈਸਟ ਆਪਸ਼ਨ ਆ ਜਿਹਨੂੰ ਆਪਾਂ ਕਹਿੰਦੇ, ਨਾਲੇ ਕਲਰ ਨਾਲੇ ਹਨਾ ਬਾਈ, ਐਦਾਂ ਦੇ ਬਹੁਤ ਅਣਕੇ ਨਾਲ ਪਸ਼ੂ ਮਿਲਦੇ ਆ।
ਜੀ ਜੀ।
ਬਾਕੀ ਸਿਰੇ ਆਪਾਂ ਦੂਜਾ ਜਾਨਵਰ ਲੈਂਦੇ ਨਹੀਂ, ਰਿਕਾਰਡ ਵਾਲੀ ਜਾਨਵਰ ਲੈਂਦੇ ਆਪਾਂ ਤਾਂ, ਜੇ ਬੱਸੀ ਲਵਾਂਗੇ।
ਅੱਛਾ, 9877788299 79735 50846। ਤਿੰਨਾਂ ਵੱਛੀਆਂ ਜੋ ਤਿੰਨੇ ਪਸੰਦ ਹੋਣ ਸਿੰਗਲ ਸਿੰਗਲ ਤਾਂ ਵੀਰ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣੀ।